ਤੇ ਉਹਦਾ ਜਿਹੜਾ ਪਿੰਡ ਹੈ ਉਹ ਬੱਲੋ ਪਿੰਡ ਹੈ, ਬਠਿੰਡਾ ਜ਼ਿਲ੍ਹਾ ਹੈ ਤੇ ਇੱਕੀ ਸਾਲ ਦੀ ਇਹਦੀ ਉਮਰ ਹੈ। ਇਹਦੇ ਸਿਰ ਦੇ ਵਿੱਚ ਐਸ ਜਗ੍ਹਾ ਤੇ ਗੋਲੀ ਲੱਗੀ ਆ, ਇੱਥੇ ਇੱਥੇ ਸਿਰ ਦੇ ਵਿੱਚ ਗੋਲੀ ਲੱਗੀ ਆ। ਪਲਾਸਟਿਕ ਦੀਆਂ ਗੋਲੀਆਂ ਨਾਲ ਮੌਤਾਂ ਹੁੰਦੀਆਂ ਹੁੰਦੀਆਂ ਨੇ ਬੇਟਾ? ਇਹਦੇ ਤੁਹਾਨੂੰ ਹੁਣ ਪੁਲਿਸ ਦੇਖੋ, ਕਦੀ ਪਲਾਸਟਿਕ ਦੀਆਂ ਗੋਲੀਆਂ ਨਾਲ ਮੌਤਾਂ ਨਹੀਂ ਹੋਈਆਂ। ਉਹਦਾ ਜ਼ਖਮ ਤਾਂ ਵੇਖੋ। ਆ ਤੁਹਾਨੂੰ ਜ਼ਖਮ ਦਿਖਾ ਬਈ, ਫੋਟੋ ਦਿਖਾ। ਆ ਤੁਹਾਨੂੰ ਫੋਟੋ ਦਿਖਾਉਣੇ ਉਹਦੀ ਜਿੱਥੇ ਗੋਲੀ ਲੱਗੀ ਆ। ਮੇਰਾ ਕਹਿਣ ਤੋਂ ਭਾਵ ਆ ਵੀ ਸਿਰ ਦੇ ਵਿੱਚ ਐਸ ਜਗ੍ਹਾ ਤੇ ਗੋਲੀ ਲੱਗੀ ਆ। ਹਾਂਜੀ
ਸਰ, ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ ਉਹਨਾਂ ਨੇ ਜਿਹੜਾ
ਸਿੱਧੀ ਫਾਇਰਿੰਗ ਕੀਤੀ ਉਹਨਾਂ ਨੇ। ਉਹ ਤੇਰਾਂ ਤਰੀਕ ਤੋਂ ਲਗਾਤਾਰ ਸਿੱਧੀ ਫਾਇਰਿੰਗ ਅਤੇ ਬੰਬਾਰੀ ਕਰ ਰਹੇ ਨੇ, ਜਿਸ ਤਰ੍ਹਾਂ ਕਿ ਦੂਸਰੇ ਕਿਸੇ ਵਿਦੇਸ਼ੀ ਦੇਸ਼ ਦੇ ਨਾਲ ਕਿਤੇ ਜੰਗ ਲੱਗੀ ਹੁੰਦੀ ਆ ਬਾਰਡਰਾਂ ਦੇ ਉੱਤੇ। ਇਹਨਾਂ ਨੇ ਤਾਂ ਮਰ ਕੇ ਸਾਨੂੰ ਕਿਸਾਨਾਂ ਨੂੰ ਇਹ ਇੱਕ ਵਿਦੇਸ਼ੀ ਮੂਲ ਦੇ ਜਿਸ ਤਰ੍ਹਾਂ ਕਿ ਦੁਸ਼ਮਣ ਸਮਝ ਕੇ, ਇਸ ਤਰ੍ਹਾਂ ਤੇ ਦੁਸ਼ਮਣਾਂ ਦੇ ਨਾਲ ਵੀ ਵਿਵਹਾਰ ਨਹੀਂ ਕੀਤਾ ਜਾਂਦਾ। ਜਿਸ ਤਰ੍ਹਾਂ ਦੀਆਂ ਤੁਸੀਂ ਮੈਨੂੰ ਇਹ ਦੱਸੋ ਵੀ ਇੱਥੇ ਦੀਵਾਰਾਂ ਕੱਢੀਆਂ ਨੇ, ਜਿਸ ਤਰ੍ਹਾਂ ਇੱਥੇ ਤਾਰ ਘੇਰਾਬੰਦੀ ਕੀਤੀ ਆ ਅਤੇ ਇੰਨੀਆਂ ਲੰਮ ਚੌੜੀਆਂ ਜਿਹੜੀਆਂ ਸੜਕਾਂ ਬਣਾਈਆਂ ਇੰਨੀਆਂ। ਤੇ ਮੇਰਾ ਪਿੰਡ ਜਿਹੜਾ, ਮੈਂ ਤੁਹਾਨੂੰ ਦੱਸਣਾ ਚਾਹਣਾ, ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਖਾਨਵਾਲ ਪਿੰਡ ਹੈ ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਆ ਤੇ ਮੇਰੀ ਜ਼ਮੀਨ ਤਾਰਾਂ ਦੇ ਨਾਲ ਲੱਗਦੀ ਆ ਪਾਕਿਸਤਾਨ ਦੇ ਬਾਰਡਰ ਨਾਲ। ਕਦੀ ਉੱਥੇ ਵੀ ਸਾਡੇ ਨਾਲ ਇਸ ਤਰ੍ਹਾਂ ਨਹੀਂ ਹੋਇਆ। ਤਾਰਾਂ ਤੋਂ ਪਾਰ ਜਾਈਦਾ, ਜ਼ਮੀਨਾਂ ਬੀਜੀ ਦੀਆਂ ਨੇ, ਉੱਥੇ ਵੀ ਕਦੀ ਇਸ ਤਰ੍ਹਾਂ ਨਹੀਂ ਹੋਇਆ। ਪਰ ਜੋ ਇੱਥੇ ਇਹ ਹੋਇਆ ਹੈ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਰਾ ਧਿਆਨ ਨਾਲ ਸੁਣ ਲਓ। ਮੈਂ ਦੇਸ਼ ਦੇ ਲੋਕਾਂ ਨੂੰ ਇੱਕ ਫਰਿਆਦ ਕਰਨੀ ਚਾਹੁੰਦਾ, ਸੰਸਾਰ ਭਰ ਦੇ ਵਿੱਚ ਜਿਹੜੇ ਮਨੁੱਖਤਾ ਦੀ ਗੱਲ ਕਰਨ ਵਾਲੇ ਨੇ, ਉਹਦੇ ਵਿੱਚ ਹੀ ਜਿੱਥੇ ਬੁੱਧੀਜੀਵੀ ਵਰਗ ਆਉਂਦਾ ਹੈ, ਉਹਦੇ ਨਾਲ ਨਾਲ ਜਿਹੜੇ ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ ਅਤੇ ਯੂਐਨਓ ਤੱਕ ਗੱਲ ਪਹੁੰਚਾਉਣ ਵਾਲੇ ਸਮੂਹ ਲੋਕਾਂ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ। ਜਿਸ ਤਰ੍ਹਾਂ ਸਾਡੇ ਨਾਲ ਦੁਰਵਿਹਾਰ, ਜਿਸ ਤਰ੍ਹਾਂ ਸਾਡੇ ਦੇ ਉੱਤੇ ਇਹ ਜਿਹੜਾ ਤਸ਼ੱਦਦ ਤੇ ਜ਼ੁਲਮ ਹੋ ਰਿਹਾ ਹੈ, ਇਹ ਇੱਕ ਇਤਿਹਾਸ ਹੈ। ਵੇਖੋ ਤੁਸੀਂ ਕਿ ਜਿਹੜਾ ਅਸੀਂ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹੈ, ਬਹੁਤ ਜ਼ਿਆਦਾ ਇੰਜਨਾਂ ਤੇ ਗਿਣਤੀ ਕੋਈ ਨਹੀਂ। ਪਟਿਆਲਾ ਦੇ ਵਿੱਚ ਮੈਂ ਜਿਹੜੇ ਨੇ ਦੋ ਇੰਜਣ ਨੇ, ਇੰਜਣ ਮਤਲਬ ਜ਼ਖਮੀ ਨੇ ਜਿਹੜੇ ਮੈਂ ਲੈ ਕੇ ਆਇਆ, ਜਿਨ੍ਹਾਂ ਦੇ ਇੱਕ ਦੇ ਤੇ ਆ ਸਿਰ ਦੇ ਵਿੱਚ ਗੋਲੀ ਲੱਗੀ ਆ ਉਹਦੇ ਜ਼ਖਮੀਆਂ ਦਾ। ਤੇ ਵੇਖੋ, ਜਿਹਦੀ ਡੈਥ ਹੋਈ ਆ ਉਹਦਾ ਨਾਂ ਹੈਗਾ ਸ਼ੁਭਕਰਨ ਸਿੰਘ, ਛੋਟਾ ਨਾਂ ਗੁੱਗੂ ਹੈ, ਪਿੰਡ ਬੱਲੋ ਹੈ, ਜ਼ਿਲ੍ਹਾ ਬਠਿੰਡਾ, ਇੱਕੀ ਸਾਲ ਉਹਦੀ ਉਮਰ ਹੈ। ਤੇ ਉਹਦੀ ਤੁਸੀਂ ਬਾਡੀ ਵੇਖੋ ਤੇ ਕਿੰਨਾ ਜਵਾਨ ਬੱਚਾ ਉਹ।
ਗੋਲਾਬਾਰੀ ਹੁਣ ਵੀ ਚੱਲ ਰਹੀ ਹੈ।
ਕਿਵੇਂ ਮਾਹੌਲ ਰੁਕੇਗਾ? ਗੋਲੀਬਾਰੀ ਹੁਣ ਵੀ ਚੱਲ ਰਹੀ ਹੈ।
ਜ਼ਖਮੀਆਂ ਦੇ ਨਾਮ ਮੈਂ ਦੱਸ ਰਿਹਾ ਤੁਹਾਨੂੰ।
ਜਗਰਾਜ ਸਿੰਘ।
ਜ- ਇੱਕ ਦਾ ਨਾਂ ਜੁਗਰਾਜ ਸਿੰਘ ਹੈ, ਪਿੰਡ
ਪਿੰਡ ਜੀ ਬਟਾਲ ਖੁਰਦ,
ਬਟਾਲ ਖੁਰਦ ਪਿੰਡ ਆ ਉਹਦਾ,
ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ।
ਤਹਿਸੀਲ ਮੂਨਕ ਹੈ, ਜ਼ਿਲ੍ਹਾ ਸੰਗਰੂਰ ਹੈ।
ਦੂਜੇ ਦਾ ਸਿਮਰਨ ਸਿਮਰਨ ਸਿਮਰਨਪਾਲ ਸਿੰਘ।
ਹੈਂ ਸਿਮਰਨਪਾਲ ਸਿੰਘ ਉਹ ਹੈ ਤੇ ਜਿਹਦੇ ਸਿਰ ਦੇ ਵਿੱਚ ਗੋਲੀ ਲੱਗੀ ਹੈ।
ਸਿਰਸਾ ਆਗੂ ਕਹਿ ਰਹੇ ਹੁਣ ਵੀ ਅੱਗੇ ਜਾਵਾਂਗੇ ਅਸੀਂ, ਕਿਵੇਂ ਇਹਦਾ ਲੱਗ ਰਿਹਾ?
ਦੇਖੋ, ਮੈਂ ਮੈਂ ਸਿਰਫ ਜ਼ਖਮੀਆਂ ਨੂੰ ਸੰਭਾਲ ਰਿਹਾ, ਮੈਂ ਇੱਥੇ ਕਰ ਰਿਹਾ। ਆਗੂ ਕੀ ਗੱਲ ਕਰ ਰਹੇ ਨੇ ਉਹ ਉਹਨਾਂ ਨੂੰ ਪਤਾ ਹੈ।
ਪਰ ਸਿਰਸਾ ਸਾਹਿਬ, ਕਿਵੇਂ ਵੇਖਦੇ ਹੋ ਕਿ ਮੀਟਿੰਗ ਦਾ ਹੁਣ ਸੱਦਾ ਦਿੱਤਾ ਹੈ ਕੇਂਦਰ ਨੇ, ਸ਼ਾਂਤ ਨਹੀਂ ਹੋ ਜਾਣਾ ਚਾਹੀਦਾ ਕਿ ਮਾਹੌਲ ਖਰਾਬ ਜ਼ਿਆਦਾ ਹੋ ਗਿਆ?
ਮੈਂ ਤੁਹਾਡੇ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਰਨੀ ਚਾਹੁੰਦਾ। ਜਿਹੜੀ ਗੱਲ ਮੈਂ ਸ਼ੁਰੂ ਕੀਤੀ ਸੀ ਉਹ ਧਿਆਨ ਨਾਲ ਸੁਣੋ ਜਰਾ। ਗੱਲ ਇਹ ਆ ਕਿ ਜਿਸ ਤਰ੍ਹਾਂ ਅਸੀਂ ਇਹ ਜਿਹੜਾ ਅੰਦੋਲਨ ਸ਼ੁਰੂ ਕੀਤਾ ਸੀ ਛ ਦੋ ਹਜ਼ਾਰ ਛੱਬੀ ਦੇ ਵਿੱਚ, ਇਹ ਪੂਰੇ ਦੇਸ਼ ਦੇ ਕਿਸਾਨ, ਮਤਲਬ ਕਿ ਲੋਕਾਂ ਦਾ ਸੀ, ਜਿਨ੍ਹਾਂ ਨੇ ਆਪਣੇ ਪੇਟ ਦੀ ਭੁੱਖ ਮਿਟਾਉਣ ਵਾਸਤੇ ਦੋ ਵਕਤ ਦਾ ਖਾਣਾ ਖਾਣਾ, ਉਹਨੇ ਸਮੁੱਚੇ ਲੋਕਾਂ ਦਾ, ਕੇਵਲ ਕਾਰਪੋਰੇਟ ਘਰਾਣਿਆਂ ਨੂੰ ਛੱਡ ਕੇ। ਪਰ